ਦੂਜੀਆਂ ਨੂੰ ਦੇ ਦੇਣੇ ਇੱਕ ਵਾਰੀ ਤੇ ਲੱਗੂਗੀ ਤਾਂ ਨਾ ਫੁੱਲ।
ਜੀ ਜਿਹਾ ਲੱਗਿਆ ਹੁਣ ਵੇਖਣ ਤੇ ਜਾਂਦੀ ਸੀ। ਉਹਦੇ ਨਾਲ ਨਾ ਲੰਬੇ ਜਿਹੇ ਧਾਗੇ ਕੱਟ ਦੇ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਆ। ਸੋ ਅੱਜ ਚੱਲੇ ਅਸੀਂ ਵਿਆਹ ਤੋਂ ਬਾਅਦ ਸਰਵ ਦੀਆਂ ਪਹਿਲੀਆਂ ਰੱਖੜੀਆਂ। ਸੋ ਅਸੀਂ ਚੱਲੇ ਆ ਮੇਰੇ ਸਹੁਰਿਆਂ ਤੇ ਸਰਵ ਦੇ ਪੇਕਿਆਂ ਤੇ ਰੱਖੜੀਆਂ ਬੰਨ੍ਹਣ। ਸੋ ਪਹਿਲੀਆਂ ਰੱਖੜੀਆਂ ਵਾ, ਤਾਂ ਕਰਕੇ ਜਾਣਾ ਜ਼ਰੂਰੀ ਆ, ਜਾਵਾਂਗੇ ਅਸੀਂ। ਤੇ ਗਏ ਤਾਂ ਅਸੀਂ 2 ਦਿਨ ਪਹਿਲਾਂ ਵੀ ਸੀ, ਬਟ ਸਿਚੁਏਸ਼ਨ ਦੇ ਹਿਸਾਬ ਨਾਲ ਅਸੀਂ ਫਿਰ ਸੋਚਿਆ ਸੀ ਵੀ ਰੱਖੜੀਆਂ ਵਾਲੇ ਦਿਨ ਹੀ ਜਾਵਾਂਗੇ ਬੰਨ੍ਹਣ। ਸੋ ਅਸੀਂ ਅੱਜ ਚੱਲੇ ਆ।
ਕੁਛ ਤੁਸੀਂ ਆਪਣੇ ਘਰੇ ਵੀ ਆਏ
ਤੇ ਆ ਮੰਮੀ ਘਰੇ ਰਹੂਗੀ, ਅਸੀਂ ਦੋਵੇਂ ਅਸੀਂ ਦੋਵੇਂ ਜਾਵਾਂਗੇ ਤੇ ਰੋਟੀਆਂ ਰੂਟੀਆਂ ਅਸੀਂ ਉੱਥੇ ਹੀ ਖਾਵਾਂਗੇ ਜਾ ਕੇ।
ਮੈਨੂੰ ਘਰੇ ਛੱਡ ਕੇ ਚੱਲੇ, ਮੈਨੂੰ ਲੈ ਕੇ ਨਹੀਂ ਤੂੰ ਵੀ ਬੰਨ੍ਹੇਗਾ ਰੱਖੜੀਆਂ?
ਹਾਂ, ਮੈਂ ਵੀ ਬੰਨੂੰ। ਅਸੀਂ ਚੱਲੇ ਹਾਂ ਹੁਣ, ਠੀਕ ਆ? ਰੋਟੀਆਂ ਚੇਪੜਨ ਲੱਗੀ ਆ। ਅਸੀਂ ਉੱਥੇ ਆ ਖਾਵਾਂਗੇ, ਸਾਨੂੰ ਭੁੱਖ ਤਾਂ ਲੱਗੀ ਆ। ਉੱਥੇ वहाँ पर जाके ही खाएंगे हम रोटी। ਸੋ ਗੱਡੀ ਆਪਣੀ ਤਿਆਰ ਆ, ਸਾਫ਼ ਨਹੀਂ ਕੀਤੀ ਬਟ ਧੋਣ ਵਾਲੀ ਹੈ ਗੱਡੀ ਵੈਸੇ ਤਾਂ। ਟਾਇਰ 'ਚ ਹਵਾ ਘੱਟ ਆ ਸਰ ਪਿਛਲੇ 'ਚ। ਐਸ 'ਚ ਭਰਾ ਲਾਂਗੇ ਉੱਥੇ ਜੋਰਾਵਰੋਂ। ਅਸੀਂ ਲੈ ਲਏ ਹੁਣ ਫਰੂਟ ਤੇ ਅਸੀਂ ਹੁਣ ਚੱਲੇ ਸਰਵ ਕੇ ਘਰੇ। ਮੈਂ ਪਹੁੰਚਣ ਵਾਲੀ ਆ।
ਪਹੁੰਚਣ ਵਾਲੀ ਆ।
ਤੇ ਥੋੜੀ ਵਾਟ ਹੀ ਆ ਬਸ, 2 ਮਿੰਟਾਂ ਦੀ। ਪਹੁੰਚ ਚੱਲੇ ਤੇ ਪਹੁੰਚ ਕੇ ਦਿਖਾਉਣਾ ਤੁਹਾਨੂੰ ਘਰ ਦਾ ਮਾਹੌਲ। ਪਹਿਲਾਂ ਸਾਨੂੰ ਕੰਮ ਸੀ, ਅਸੀਂ ਉੱਧਰ ਚਲੇ ਗਏ ਸੀ, ਤਾਂ ਕਰਕੇ ਥੋੜਾ ਜਿਹਾ ਟਾਈਮ ਲੱਗ ਗਿਆ। ਹੁਣ ਲੇਟ ਹੋ ਗਏ, ਰੋਟੀ ਨਹੀਂ ਖਾਧੀ ਹਜੇ, 12 ਵੱਜ ਗਏ ਤੇ ਹਜੇ ਤਾਈਂ ਅਸੀਂ ਰੋਟੀ ਨਹੀਂ ਖਾਧੀ। ਮੈਂ ਕਿਹਾ ਚੱਲ ਤੇਰੇ ਘਰ ਕਰਕੇ ਭੁੱਖਾ ਲੱਗ ਹੋਇਆ ਮੈਂ।
ਕਿਉਂ, ਮੇਰੇ ਕਰਕੇ ਕਿਉਂ?
ਹਾਂ, ਤਾਂ ਤੂੰ ਕਿਹਾ ਵੀ ਘਰੇ ਨਹੀਂ ਖਾਣੀ ਰੋਟੀ, ਮੈਂ ਕਿਹਾ ਚੱਲ ਨਹੀਂ ਖਾਂਦੀ। ਮੰਮੀ ਤੇ ਖਵਾਉਂਦੀ ਸੀ, ਮੰਮੀ ਕਹਿੰਦੀ ਇੱਕ ਦੋ ਖਾ ਜਾਓ ਰੋਟੀ, ਭੁੱਖ ਲੱਗੂਗੀ।
ਮੈਨੂੰ ਕੀ ਪਤਾ ਸੀ ਇੰਨਾ ਟਾਈਮ ਲੱਗ ਜਾਣਾ।
ਚੱਲ ਆ ਮੁੜ ਗਏ ਸਰਵ ਕੇ ਘਰ ਨੂੰ। ਬਸ ਪਹੁੰਚ ਗਿਆ।
ਪਹੁੰਚ ਗਏ ਘਰੇ।
ਆ ਕਿੱਦਾਂ ਦੀ ਪਈ ਆ ਸਪਰਾਈਟ? ਉਹਦੇ ਨਾਲ
ਫਿਰ ਕੀ, ਗਾਜਰਾਂ ਦਾਂਗੇ।
ਚੱਲ, ਭੁੱਖ ਲੱਗੀ ਆ।
ਚਲ ਚਲ, ਜਾ ਕੇ ਸਿੱਧਾ ਰਸੋਈ 'ਚ ਹੀ ਵੜ ਜਾ।
ਹੋਰ? ਅਮਰੂਦ ਤੇਰੇ ਕੋਲ ਹੈ ਜੀ?
ਮੇਰੇ ਕੋਲ ਹੀ ਆ।
ਨਾਸ਼ਪਤੀ ਕਿ ਅਮਰੂਦ?
ਅਮਰੂਦ ਆ। ਚਲੋ।
ਰੋਕ, ਰੋਕ, ਰੋਕ ਦੇ।
ਕੀ ਕਹਿੰਦੀਆਂ ਰੋਟੀਆਂ? ਕਿਵੇਂ ਆ? ਹੈਂ? ਕਿਵੇਂ ਆ ਮੈਂ ਕਿਹਾ?
ਠੀਕ ਹੈ। ਸਬਜ਼ੀ ਟੇਸਟ।
ਰਾਜਮਾ ਨਾਲ ਕਸਟਰਡ, ਨਾਲ ਰਾਇਤਾ।
12 ਵੱਜ ਗਏ, ਭੁੱਖ ਬੜੀ ਲੱਗੀ। ਉੱਥੇ ਬੈਠੇ
ਭੁੱਖ ਵਾਹਵਾ ਕਰਾਰੇ ਲੱਗੀ ਹੋਣੀ।
ਹੋਰ, ਇੱਕ ਵਾਰੀ ਤਾਂ ਬੜੀ ਲੱਗੀ ਸੀ, ਫਿਰ ਇੱਕ ਵਾਰੀ ਲੱਗ ਕੇ ਮਰ ਜਾਂਦੀ ਹੁੰਦੀ ਨਾ।
ਹਾਂ।
ਇੱਕ ਵਾਰੀ ਤਾਂ ਬੜੀ ਲੱਗੀ ਸੀ। ਫੜ। ਕਸਟਰਡ।
ਹੁਣ ਆ ਗਏ ਅਸੀਂ ਰੱਖੜੀਆਂ ਲੈਣ ਮਾਰਕੀਟ।
ਭਾਬੀ ਸਾਡੀ ਆਈ ਨਹੀਂ ਹਲੇ।
ਵਧੀਆ ਹੈ ਨਹੀਂ ਹੋਣੀ, ਸਿੰਪਲ ਸੀ ਹੈ ਨਾ।
ਪਹਿਲਾਂ ਆਉਂਦੇ ਸੀ ਨਾ ਉਹ। ਹਾਂ, ਉਹ ਪਲੇਨ ਉੱਧਰ ਆ ਪਿੱਛੇ।
ਰੱਖੜੀਆਂ ਹੀ ਰੱਖੜੀਆਂ। ਜ਼ਿਆਦਾ ਸਿੰਪਲ ਨਹੀਂ ਆ ਗਈ ਇਹ?
ਅਰੇ ਕੀ ਇਦਾਂ ਦੀਆਂ ਹੈ ਨਾ? ਹਾਂ।
ਚਲ, ਜਿਹੜੀ ਜਿਹੜੀ ਵਧੀਆ ਲੱਗੀ ਉਹ ਲੈ ਲਓ ਨਾ, ਗਾਂਹ ਦੇਖ ਲੈਣੇ ਹੋਰ।
ਹਾਂ।
ਜ਼ਰੂਰੀ ਤਾਂ ਨਹੀਂ ਇੱਥੋਂ ਲੈਣੀ।
ਬਾਬਾ ਨਾਨਕ ਦੇ ਆਏ ਮੈਂ ਵੀ ਨਾਨਕ ਬੰਨ੍ਹਦੀ ਸੀ।
ਲੈ ਵਿਚਾਰੀ ਉਹ ਬੰਨ੍ਹ ਲੈਂਦੀ, ਪਹਿਲਾਂ ਬੈਠੀ ਸੀ ਉਹ।
ਨਿੱਕੇ ਜਿਹੇ ਦੀਆਂ ਬਾਹਾਂ ਭਰ ਤੀਆਂ ਇਹਨਾਂ ਨੇ ਰੱਖੜੀਆਂ ਨਾਲ।
ਅੱਛਾ।
ਉਹਦਾ ਰੱਖੜੀਆਂ ਛੇਤੀ ਆ ਜਾਂਦੀਆਂ ਨੇ।
ਠੀਕ ਠੀਕ ਰੱਖੀ, ਪਿੱਛੇ ਰਹਿਣ। ਦੂਜੀ ਗੰਢ ਦੇ ਦੇਣੀ ਇੱਕ ਵਾਰੀ ਤੇ ਲੱਗੂਗੀ ਤਾਂ ਨਾ ਖੋਲ ਕੇ।
ਕੈਂਚੀ ਵੀ ਲਿਆ ਲਾ ਕੇ ਹਰਮਨ, ਨਿੱਕੀ ਜਿਹੀ ਲਿਆਉਣੀ ਸੀ। ਇਹਦੇ ਨਾਲ ਨਾ ਆਹ ਲੰਬੇ ਜਿਹੇ ਧਾਗੇ ਕੱਟ ਦੇ। ਦੂਜੇ ਹੱਥ ਤੇ ਬਣਾ ਲਾ, ਸਾਰੀਆਂ ਹੱਥ ਤੇ ਬਣਾ। ਇੱਕ ਤੇ ਬਣਾ ਲਾ।
ਬਾਂਹ ਤਾਂ ਹੀ ਜਾਊਗੀਆਂ ਸਾਰੀਆਂ।
ਇਹ ਪੀਸ ਕੇ ਬੰਨ ਕੇ ਨਾ ਮੁੜ ਕੇ ਥੱਲੇ ਧਾਗੇ ਕੱਟ ਦੇ।
ਠੀਕ ਹੈ।
ਹੈਗਾ ਆ ਮੇਰੀ ਨਿੱਕੀ ਭੈਣ ਹਨਾ,
ਆ ਲੈ ਇੱਕ ਹੋਰ।
ਹਾਂ।
ਹੈਗਾ ਆ ਮੇਰੀ ਨਿੱਕੀ ਭੈਣ।
ਉੱਤੋਂ ਤਾਂ ਵੱਡੀ ਹੈ।
ਮੋਟੀ ਮੋਟੀ ਆ।
ਉਹਦੇ ਤੋਂ ਤਾਂ ਵੱਡੀ ਹੈ।
ਉਹ ਤੋਂ ਬਾਅਦ ਵੱਡੇ ਨਿੱਕੀ ਤੇ ਨਿੱਕੀ ਰਹੂਗੀ।
ਇੱਥੇ ਆ ਜਾਊਗੀ। ਫਿਰ ਉਧਰ ਬੰਨ।
ਹਾਂ, ਨਿੱਕੇ ਨਿੱਕੇ।
ਕੜਾ ਰੜਨਾ। ਆ ਜੂਗੀ।
ਓਹੋ, ਨਿੱਕੀ ਭੈਣ ਤਾਂ 10 ਦਿਨ ਪਹਿਲਾਂ ਹੀ ਬਣਾ ਬੰਨ ਕੇ। ਬਾਬੇ ਮੂੰਹ ਚ ਪਾ ਲਾ ਪੁੱਤ ਖਿੱਚ ਕੇ।
ਬਸ।
ਇਹਨੂੰ ਕੁਛ ਨਹੀਂ ਕਰਨਾ।
ਹੁਣ ਮੈਂ ਮੇਰੀ ਆਊਗੀ ਵਾਰੀ।
ਕਿਹੜਾ ਸੀ ਤੁਹਾਨੂੰ?
ਜਿਹੜਾ ਮਰਜ਼ੀ ਚੱਕ ਲਾ।
ਹੂੰ।
ਲੈ ਪਹਿਲਾਂ ਮੈਂ ਬੰਨਾਂਗੀ।
ਹੂੰ।
ਹੂੰ। ਖੋਲੋ ਤਾਂ ਹਵਾ।
ਬਾਈ ਨੂੰ ਨੀ ਦੇ ਪਿਆਰ
ਹੈ।
ਹਾਂ, ਬਾਈ ਦਾ ਬੰਦੇ ਪਿਆ ਸਿਸਟਮ।
ਕਰਸਨ ਪੁੱਤਰ, ਨਹੀਂ ਬਾਈ ਨੂੰ ਨੀ ਦੇ ਨਹੀਂ।
ਬੰਦੇ ਪਿਆ।
ਸਾਡੀ ਰੱਖੜੀ ਦੇ ਗੰਢ ਹੈ ਨਹੀਂ।
ਨਾ।
ਬਸ ਤੇ ਕਿਹੜਾ ਬੰਨਣਾ? Thank you. ਬੰਦ ਕਰ।
ਐਸੇ ਤੇ ਕੁਛ ਵੀ ਨਹੀਂ।
ਨਾਲ ਬੰਨਣ ਵਾਲਾ ਠੀਕ ਹੈ।
ਹਾਂ, ਪਰ ਮੰਮੀ ਸੌਖਾ ਹੀ ਕੰਮ ਆ।
ਨਾ ਗੰਢ।
ਮੈਂ ਹਾਂ, ਸਿੱਧਾ ਹੀ ਪੈਣਾ ਤਾਂ।
ਅੱਛਾ, ਸਿੰਪਲ ਹੀ ਹੈ क्या? ਓਕੇ।
ਮੈਂ ਕਿਹਾ ਆ ਸਾਡੇ
ਚਲਾ ਹੀ ਗਿਆ ਵਿਚਾਰਾ।
ਦੂਸਰੀ।
ਬੰਨਦਾ ਹੀ ਨਹੀਂ, ਹੱਥ ਤੇ ਇੱਕ ਨਹੀਂ ਬੰਨਦਾ।
ਜਵਾਕ ਮੇਰੇ ਨਹੀਂ ਬੰਨੀ ਫਿਰਦੇ ਹੁੰਦੇ।
ਉਹ ਕਹੂਗਾ ਮੈਨੂੰ ਬਸ ਲਾਈਟਾਂ ਦੇ ਦਿਓ।
ਹਾਂ, ਉਹਨੇ ਬਸ ਖੇਲਣਾ ਵਾ ਇਹਨਾਂ ਨਾਲ।
ਹਾਂ, ਡੈਡੀ।
ਉਹ ਅੱਗੇ ਵੀ ਖੇਡਿਆ ਹੀ ਆ ਇਹਨਾਂ ਨਾਲ, ਬੰਨੀਆਂ ਅੱਗੇ ਵੀ ਨਹੀਂ ਉਹਨੇ।
ਉਹ ਮਸਤ ਆ, ਉਹਨੇ ਸਾਰਾ ਦਿਨ ਚਲਾਈ ਰੱਖਣੀ ਆ।
ਹਾਂ।
ਅੱਗੇ ਵੀ ਇਦਾਂ ਦੀ ਪਿਛਲੇ ਸਾਲ।
ਸੋ ਅਸੀਂ ਹੁਣ ਚੱਲੇ ਘਰੇ ਰੱਖੜੀਆਂ ਬੰਨ੍ਹ ਕੇ, ਤੇ ਗਿਫਟ ਘਰੇ ਜਾ ਕੇ ਦਿਖਾਵਾਂਗੇ ਅਸੀਂ ਵੀ। ਵੈਸੇ ਤਾਂ ਵਲੌਗ ਦੇ ਵਿੱਚ ਆ ਹੀ ਗਿਆ ਸੀ ਨਾ, ਦੇਖ ਲਿੱਤਾ ਸਾਰਿਆਂ ਨੇ। ਬਾਕੀ ਮੈਨੂੰ ਲੱਗਦਾ ਓਪਨ ਕਰਕੇ ਦਿਖਾਤਾ ਸਭ ਕੁਝ।
ਨਹੀਂ।
ਨਹੀਂ ਦਿਖਾ?
ਨਹੀਂ ਦਿਖਾਇਆ।
ਨਹੀਂ ਦਿਖਾਇਆ ਨਾ। ਸੋ ਉਹ ਗਿਫਟ ਘਰੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਵੀ ਸਰਵ ਦੇ ਬ੍ਰਦਰ ਨੇ ਕੀ ਦਿੱਤਾ ਸਰਵ ਨੂੰ। ਹੁਣ ਜਾਈਏ ਨੇ ਘਰੇ ਅਸੀਂ, ਬਸ ਪਹੁੰਚ ਚੱਲੇ ਹਾਂ ਅਸੀਂ, 10 ਕੁ ਮਿੰਟ ਦਾ ਰਾਹ ਰਹਿ ਗਿਆ। ਤੇ ਘਰੇ ਮੰਮੀ ਦੇਖਦੇ ਆ, ਹੁਣ ਮੰਮੀ ਵੀ 5:30 ਹੋ ਗਏ ਹਜੇ ਏਸੀ ਜੀ ਹੋਣੀ ਹੈ, ਇੰਨੇ ਬਾਹਰ ਨਿਕਲੀ ਹੋਣੀ।
ਉਹਨੇ ਬਾਹਰ ਆ ਕੇ ਕੀ ਕਰਨਾ?
ਹਾਂ, ਹੁਣੇ ਬਾਹਰ ਆ ਕੇ ਕਰਨਾ। ਸੋ ਅਸੀਂ ਜਾਵਾਂਗੇ, ਫਿਰ ਘਰ ਦਾ ਕੰਮ ਸਟਾਰਟ ਕਰਦੇ ਹਾਂ ਰਾਤ ਦਾ ਰੋਟੀ ਪਾਣੀ ਦਾ।
ਮੰਮੀ ਗਈ ਸੀ ਸੈਰ ਕਰਨ।
ਗੁਆਂਢੀਆਂ ਘਰੇ ਸੈਰ ਕਰਨ ਗਈ ਸੀ। ਤੂੰ ਕਿੱਧਰ ਤੁਰੀ ਫਿਰਦੀ? ਕਿੱਧਰ?
ਕੱਲੀ ਸੀ ਉਹ ਚੱਲ ਗਈ ਲੀੜੇ ਲਾੜੇ ਜੋੜ ਕੇ ਆ ਗਏ। ਸਾਨੂੰ ਪਤਾ ਹੀ ਲੱਗਾ, ਖੜਕਾ ਹੀ ਨਹੀਂ ਹੋਇਆ। ਤੇਰੀ ਮੰਮੀ ਕਹਿੰਦੀ, ਕਹਿੰਦੇ ਖੜਕਾ ਹੀ ਨਹੀਂ ਹੋਇਆ।
ਖੜਕੇ ਨੂੰ ਅਸੀਂ ਕਿਹੜਾ ਢੋਲ ਲੈ ਕੇ ਆਏ ਨਾਲ?
ਆ ਗਏ।
ਹੋਰ
ਬੜਾ ਪਰਸ ਪੁਰਸ ਲਈ ਫਿਰਦੇ ਆ ਦੋਨੇ ਜਣੇ।
ਆ ਦੇਖ, ਬੈਗ ਲਿਆਂਦਾ।
ਆ ਲੈ।
ਉਹ ਮੇਰੇ ਜਵਾਕ ਦਾ ਵਿਆਹ ਹੋਵੇ ਇਦਾਂ ਹੋਵੇ।
ਪਹਿਲਾਂ ਲੈ ਲਿਆ।
ਹੋਰ।
ਉਦੋਂ ਤਾਂ ਇਹ ਤਾਂ ਪੁਰਾਣਾ ਹੀ ਹੋ ਜਾਣਾ ਇਹ ਜਦੋਂ ਨੂੰ ਵਿਆਹ ਹੋਣਾ।
ਸੋਹਣਾ ਲੱਗਿਆ ਤਾਂ ਮੈਂ ਕਿਹਾ ਲੈ ਲਈ।
ਐਵੇਂ।
ਸਮਾਨ ਕੱਢ ਲਾ।
ਕੀ?
ਸਮਾਨ ਕੱਢ ਲਾ।
ਹਾਂ।
ਐਵੇਂ ਉਹ ਤਾਂ ਆਪਣੇ ਆਇਆ ਨਹੀਂ ਜਿਹੜਾ ਆਪਾਂ ਵਿਆਹ 'ਚ ਲਿਆ ਸੀ ਬੈਗ।
ਕੀ? ਅਰੇ,
ਆ ਲੈ।
ਗਿਫਟ ਮਿਲਿਆ ਸਰ ਨੂੰ।
ਹਾਂ,
ਹਾਂ।
ਗਿਫਟ ਮਿਲਿਆ।
ਸਮਾਨ ਹੀ ਬਹੁਤ ਆ।
ਤੇ ਫੜਾਈ ਚੱਲੋ ਨਾ।
ਇੰਨਾ ਜਿਹਾ ਲੈ ਆਏ ਗੱਡੀ ਭਰ ਕੇ, ਗੱਡੀ ਭਰ ਕੇ ਲੈ ਆਏ ਸਮਾਨ ਦੇ।
ਬਸ।
ਚੱਲ ਇੱਕ ਹੋਰ ਆ ਮੈਂ ਲਿਆਉਣਾ, ਚਲ।
ਅੱਜ ਫੇਰ ਲਿਆਂਦੇ
ਅੱਜ ਬਣਾਉਣੇ ਅਸੀਂ ਪਰਮਲ।
ਪਰਤ ਮੱਲ ਪੱਕ ਹੀ ਜਾਂਦੇ। ਵੇਖੀ ਨਿੱਕੇ ਨਿੱਕੇ ਵਿੱਚ ਲਾਲ ਵੀ ਹੋਏ ਪਏ ਆ। ਵੀ ਆ ਕਿੱਡੇ ਸੋਹਣੇ ਕੋਲੇ ਕੋਲੇ ਵੇਖੀ। ਉਹ ਬਾਹਲੇ ਕਰੜੇ ਹੋ ਜਾਂਦੇ ਜਿਹੜੇ ਵੱਡੇ ਹੋ ਜਾਂਦੇ, ਪੂਰੀਆਂ ਤਰ੍ਹਾਂ ਚੀਰ ਹੁੰਦੇ ਆ ਵੇ।
ਹਾਂ, ਜ਼ਿਆਦੇ ਤਾਂ ਇਦਾਂ ਹੀ ਹੁੰਦੇ ਆ।
ਹੈਂ,
ਉਹ ਨਹੀਂ ਕੱਚੇ ਥੋੜ੍ਹਾ ਕੋਈ ਕੋਈ ਹੁੰਦਾ।
ਉਹ ਨਿੱਕੇ ਹੁੰਦੇ ਹੋਣੇ ਨਾ, ਵੱਡੇ ਜਿਹੜੇ ਉਹ ਇਦਾਂ ਦੇ ਹੀ ਹੁੰਦੇ ਹੋਣੇ, ਇਦਾਂ ਹੀ ਚਿੱਬੜ ਬੀਆਂ ਨਾਲ ਭਰੇ ਹੁੰਦੇ ਆ,
ਹੂੰ। ਹੂੰ।
ਉਦਾਂ ਹੀ ਇਹ ਵਾ।
ਲੈ ਲੈਂਦੀ ਅਸੀਂ ਮਿਰਚ।
ਬੜੀ ਬੜੀ ਕੀ ਭਰ ਕੇ ਕਿਵੇਂ ਕਰਕੇ ਬਣਾਉਣੇ?
ਉਦਾਂ ਹੀ ਭਰ ਕੇ ਵੀ ਤਲ ਲਓ।
ਅੱਛਾ ਅੱਛਾ, ਇਹ 'ਚ ਮਿਰਚ ਵੀ ਪਾਉਣੀ ਪੈਣੀ, ਇਹ ਕਿਹੜਾ ਕੌੜੀਆਂ ਹੁੰਦੀਆਂ ਵਾ।
ਹਾਂ, ਇਹ ਫਿੱਕੀਆਂ ਜਿਹੀਆਂ ਹੁੰਦੀਆਂ।
ਥੋੜ੍ਹੀਆਂ ਮੈਨੂੰ ਚੇਤਾ ਨਹੀਂ, ਫੋਨ ਹੀ ਨਹੀਂ ਮੈਂ ਕਰਿਆ, ਨੇ ਕਰ ਦਿੰਦੀ, ਦੂਜੀਆਂ ਲੈ ਆਉਂਦੇ ਥੋੜ੍ਹੀਆਂ ਜਿਹੀਆਂ ਚਾਰ ਜਾਲੀਆਂ ਪਾ ਲੈਂਦੇ ਆ ਉਹ 'ਚ, ਵਧੀਆ ਲੱਗਣੀਆਂ ਖਾ ਕੇ ਸਾਗ ਸੂਗ ਨਾਲ ਇੱਦਾਂ ਉਹ ਸਵਾਦ ਲੱਗਦੀਆਂ ਹੁੰਦੀਆਂ।
ਹਾਂ। ਹੂੰ। ਹਾਂ, ਨਿੰਬੂ ਦੇ ਅਚਾਰ 'ਚ ਬਹੁਤ ਵਧੀਆ ਬਣਦੀ ਆ।
ਹਾਂ, ਖੱਟ ਮਿੱਠੀਆਂ ਬਣ ਜਾਂਦੀਆਂ ਸਗੋਂ। ਉਹ ਨਾ ਪਾਈਆਂ ਹੋਈਆਂ ਸੀ ਤਾਂ ਉਦੋਂ ਖਾ ਲਈਆਂ, ਕੱਲ੍ਹ ਤੇਰੀ ਮੰਮੀ ਫੇਰ ਪਾਈ ਜਾਂਦੀ ਸੀ।
ਹੂੰ।
ਪਈਆਂ ਸੁੱਕ ਹੀ ਜਾਂਦੀਆਂ ਹੁਣ, ਆਪਣੇ ਹੈ ਹੀ ਨਹੀਂ ਸੀ ਮੈਂ ਦੇਖੀਆਂ ਤਾਂ। ਮੈਂ ਕਿਹਾ ਚੱਲ ਨਿੰਬੂ ਪਾ ਦੇਣੇ, ਨਿੰਬੂ ਸੁੱਕ ਹੀ ਜਾਣੇ ਪਏ।
ਹੂੰ। ਸਹੀ ਹੈ।
ਪਾਤੀਆਂ ਵਿੱਚ ਕੁਛ ਹੋਰ ਆਉਣਗੇ, ਇੱਥੇ ਪਾ ਦਿੰਦੇ ਲੋਕ ਵੱਡੀਆਂ ਵੱਡੀਆਂ ਕੁਛ ਹੋਰ।
ਹੂੰ।
ਸੋ ਹੁਣ ਕਰਦੇ ਹਾਂ ਅਸੀਂ ਵਲੌਗ the and. ਸੋ ਤੁਹਾਨੂੰ ਇਹਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਵਲੌਗ ਵਧੀਆ ਲੱਗਿਆ, ਆਪਣੇ ਚੈਨਲ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੌਗ, ਤਦ ਤੱਕ ਲਈ ਧੰਨਵਾਦ, ਬਾਏ ਬਾਏ।